Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਆ ਗਏ ਜੀ ਗੁਰਦੁਆਰਾ ਡੇਰਾ ਸਾਹਿਬ, ਸਥਾਨ ਸ਼ਹੀਦ ਸ੍ਰੀ ਗੁਰੂ ਅਰਜਨ ਦੇਵ ਜੀ, ਲਾਹੌਰ। ਚਲੋ ਜੀ, ਹੁਣ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ। ਸੱਚੇ ਪਾਤਸ਼ਾਹ ਤੇਰੀ ਆਸ। ਇਹ ਹੈ ਜੀ ਗੁਰਦੁਆਰਾ ਡੇਰਾ ਸਾਹਿਬ, ਸੌਰੀ ਡੇਰਾ ਸਾਹਿਬ, ਸ਼ਹੀਦੀ ਸਥਾਨ ਗੁਰੂ ਅਰਜਨ ਦੇਵ ਜੀ।
ਫੋਟੋ ਫੋਟੋ ਖਿੱਚ ਲਈ ਭਰਾਵਾ, ਮੇਰੀ ਬੈਟਰੀ ਮੁੱਕ ਗਈ ਆ।
It's okay, ਮੈਂ ਕਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਇਹ ਉਹ ਹੈਗੀ ਆ ਅਹ, ਪੁਰਾਣੀ ਬਿਲਡਿੰਗ ਹੈ ਜੀ। ਸੀਜਾ ਜੀ, ਸੀਜਾ ਜੀ, ਉਹ ਪੁਰਾਣੀ ਬਿਲਡਿੰਗ ਆ।
ਆਜੋ ਗੁਰੂ ਪਿਆਰਿਓ, ਗੱਡੀਆਂ 'ਚ ਬੈਠੋ। ਆਜੋ ਗੁਰੂ ਪਿਆਰਿਓ, ਆਪਣੇ ਆਪਣੇ ਗੱਡੀਆਂ 'ਚ ਬੈਠ ਜਾਓ ਜੀ।
ਗੁਰਦੁਆਰਾ ਡੇਰਾ ਸਾਹਿਬ। It's fine, ਠੀਕ। ਡੇਰਾ ਸਾਹਿਬ ਇੱਧਰ ਆ ਲੰਗਰ ਹਾਲ ਹੋਣਾ ਹਨਾ? ਨਹੀਂ, ਅੱਛਾ, ਲੰਗਰ ਹਾਲ ਇੱਧਰ ਆ।
ਸਰ, ਲੰਗਰ ਹਾਲ।
ਉਹ ਹਾਂਜੀ ਹਾਂਜੀ। ਆਹ ਕਾਹਦੀ ਬਿਲਡਿੰਗ ਆ?
ਇਹ ਸਰ ਸ਼ਹੀਦ ਸਥਾਨ ਹੈਗਾ ਗੁਰੂ ਅਰਜਨ ਦੇਵ।
ਅੱਛਾ, ਇੱਥੇ ਇਸ- ਅੰਦਰ ਕੋਈ ਬਣਿਆ ਵਾ ਅੰਦਰ?
ਜੀ ਸਰ, ਅੰਦਰ ਸ਼ਹੀਦੀ ਹੋਈ ਸਰਕਾਰ ਦੀ ਗੁਰੂ ਅਰਜਨ ਦੇਵ ਜੀ।
ਠੀਕ ਹੈ ਜੀ, ਠੀਕ ਹੈ ਜੀ।
ਰੁਮਾਲਾ ਸਰ, ਜਿੱਥੇ ਜਾਓ ਉੱਥੇ ਹੀ ਬਾਕੀ ਦਾ।
ਹੁਣ ਜਾ ਰਹੇ ਹਾਂ ਜੀ ਆਪਾਂ ਦਰਸ਼ਨ ਕਰਨ ਦਰਬਾਰ ਸਾਹਿਬ ਡੇਰਾ ਸਾਹਿਬ 'ਚ, ਡੇਰਾ ਸਾਹਿਬ ਦੇ ਦਰਬਾਰ ਸਾਹਿਬ 'ਚ ਜੀ, ਸ਼ਹੀਦੀ ਸਥਾਨ ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ।
ਯਾਰ, ਹੁਣ ਫਿਰ ਕੀ ਕਰੀਏ ਫਿਰ? ਮੈਨੂੰ ਇਹ ਦੱਸ ਨਾ। ਉਹਨੇ ਕਿਹਾ ਜਿਹੜੇ ਫਿਰ ਨਵੇਂ ਨਹੀਂ ਉੱਥੋਂ ਸਾਨੂੰ ਦੱਸ ਕਿੱਥੋਂ ਲਿਆਵਾਂ।
ਇਹ ਹੈਗੀ ਆ ਜੀ ਪੁਰਾਣੀ ਬਿਲਡਿੰਗ ਤੇ ਇੱਧਰ ਹੈਗੇ ਆ ਨਿਸ਼ਾਨ ਸਾਹਿਬ। ਇਹ ਬਿਲਡਿੰਗ ਪੁਰਾਣੀ ਲੱਗਦੀ ਆ, ਪਹਿਲਾਂ ਦੇ ਸਮੇਂ ਦੀ। ਬਾਕੀ ਪੁੱਛਾਂਗੇ ਕਿਸੇ ਨੂੰ। ਤੇ ਇੱਧਰ ਹੈਗਾ ਨਿਸ਼ਾਨ ਸਾਹਿਬ, ਖਾਲਸਾ ਪੰਥ ਦੇ ਨਿਸ਼ਾਨ ਹਰ ਜਗ੍ਹਾ ਤੇ ਝੂਲ ਰਹੇ ਨੇ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਜੀ।
ਇੱਥੇ ਗੁਰਦੁਆਰਾ ਸਾਹਿਬ ਜੀ ਬਿਲਕੁਲ ਸ਼ਾਹੀ ਕਿਲੇ ਦੇ ਬਿਲਕੁਲ ਲਵੇ ਆ ਤੇ ਨਾਲ ਮੀਨਾਰੇ ਪਾਕਿਸਤਾਨ ਤੇ ਨਾਲ ਹੀ ਬਾਦਸ਼ਾਹੀ ਕੁਛ ਮਸਜਿਦ ਇੱਦਾਂ ਦੀ ਆ। ਸਾਰਾ ਪੁਰਾਣੀਆਂ ਬਿਲਡਿੰਗ ਨੇ ਜੀ। ਹੁਣ ਪਹਿਲਾਂ ਮੱਥਾ ਟੇਕਦੇ ਆ ਜੀ, ਫੇਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਸੱਚੇ ਪਾਤਸ਼ਾਹ ਤੇਰੀ ਆਸਰਾ। ਇਹ ਜੀ ਦਰਬਾਰ ਸਾਹਿਬ। ਇਹ ਹੈਗਾ ਜੀ ਦਰਬਾਰ ਸਾਹਿਬ ਦੇ ਅੰਦਰ, ਤੇ ਇਸ ਤੋਂ ਬਾਅਦ ਲੈ ਕੇ ਜਾਂਦੇ ਹਾਂ ਤੁਹਾਨੂੰ ਬਾਹਰ, ਦਰਸ਼ਨ ਕਰਾਉਂਦੇ ਆ ਜੀ। ਸੱਚੇ ਪਾਤਸ਼ਾਹ ਤੇਰਾ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਦੀ ਅੱਜ ਤੁਸੀਂ ਪਹੁੰਚੇ ਹੋ ਗੁਰਦੁਆਰਾ ਡੇਰਾ ਸਾਹਿਬ, ਸ਼ਹੀਦੀ ਸਥਾਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ। ਤੇ ਇੱਥੇ ਦੇ ਗੁਰਦੁਆਰੇ ਦੇ ਦੋ ਇਤਿਹਾਸ ਨੇ, ਇੱਕ ਹੈਗਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਤੇ ਇੱਕ ਹੈਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਜਿੱਥੇ ਆਪ ਜੀ ਬੈਠੇ ਹੋ, ਇਹ ਹੈਗੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਡੈਥ ਹੋਈ ਸੀ ਸ਼ਾਹੀ ਕਿਲ੍ਹੇ ਦੇ ਵਿੱਚ, ਤੇ ਇੱਥੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਇਹ ਸਮਾਧ ਉਹਨਾਂ ਦੇ ਮੁੰਡਿਆਂ ਨੇ ਤਿਆਰ ਕਰਾਈ ਸੀ, ਮਹਾਰਾਜਾ ਖੜਕ ਸਿੰਘ ਨੇ ਅਤੇ ਸ਼ੇਰ ਸਿੰਘ ਨੇ। ਉੱਤੇ ਤੁਸੀਂ ਜਿੰਨਾ ਵੀ ਦੇਖਦੇ ਹੋ, ਸਾਰਾ ਮੁਲਤਾਨੀ ਸ਼ੀਸ਼ਾ ਲੱਗਾ ਆ। ਉਸ ਵੇਲੇ ਵਿੱਚ ਲਾਈਟ ਵਗੈਰਾ ਨਹੀਂ ਹੁੰਦੀ ਸੀਗੀ, ਜਦ ਉੱਤੇ ਕੈਂਡਲ ਬਾਲਦੇ ਸੀ ਤੇ ਸ਼ਾਈਨਿੰਗ ਕਰਦੀ ਸੀਗੀ।
ਤੇ ਲਾਹੌਰ ਦੀ ਬਾਰਾਦਰੀ ਬੜੀ ਮਸ਼ਹੂਰ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵਿੱਚ। ਜਦੋਂ ਕਰਫਿਊ ਲੱਗਦਾ ਸੀ, ਗਿਆਰਾਂ ਗੇਟ ਬੰਦ ਹੋ ਜਾਂਦੇ ਸੀ ਤੇ ਇੱਕ ਗੇਟ ਖੁੱਲ੍ਹਾ ਰਹਿੰਦਾ ਸੀ, ਉਹ ਸੀਗਾ ਰੋਸ਼ਨਾਈ ਗੇਟ। ਕਿਹਾ ਜਾਂਦਾ ਸੀ ਸਿੱਖ ਰਾਜ ਆ। ਜਦੋਂ ਕੰਵਰ ਨੌਨਿਹਾਲ ਸਿੰਘ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਅਤੇ ਮਹਾਰਾਜਾ ਖੜਕ ਸਿੰਘ ਦੇ ਮੁੰਡੇ ਉਸੇ ਗੇਟ ਨੂੰ ਐਂਟਰ ਕਰ ਰਹੇ ਸੀਗੇ, ਆਪਣੇ ਪਿਤਾ ਜੀ ਦਾ ਸੰਸਕਾਰ ਕਰਕੇ ਮਹਾਰਾਜਾ ਖੜਕ ਸਿੰਘ ਦਾ ਸ਼ਾਹੀ ਕਿਲ੍ਹੇ ਨੂੰ ਜਾ ਰਹੇ ਸੀ, ਤੇ ਡੋਗਰਿਆਂ ਨੇ ਉਸੇ ਗੇਟ ਤੋਂ ਛੱਜਾ ਸੁੱਟ ਦਿੱਤਾ ਸੀਗਾ ਤੇ ਉੱਥੇ ਉਹਨਾਂ ਉਹ ਜ਼ਖਮੀ ਹੋ ਗਏ ਸੀਗੇ ਤੇ ਸ਼ਾਹੀ ਕਿਲ੍ਹੇ ਜਾ ਕਰਕੇ ਉਹਨਾਂ ਨੂੰ ਪੱਥਰਾਂ ਨਾਲ ਡੈਥ ਕਰ ਦਿੱਤੀ ਸੀਗੀ। ਤੇ ਉਹ ਗੇਟ ਹੁਣ ਬੰਦ ਆ। ਤੇ ਜਿਹੜੇ ਹੁਣ ਗਿਆਰਾਂ ਦਰੀ ਆ ਉਹ ਖੁੱਲ੍ਹੀ ਆ, ਉਹ ਜਿਹੜਾ ਬਾਰ੍ਹਵਾਂ ਗੇਟ ਆ ਉਹ ਬੰਦ ਆ। ਕਿਹਾ ਜਾਂਦਾ ਸਿੱਖ ਰਾਜ ਖਤਮ ਆ, ਉਹ ਉਸ ਵੇਲੇ ਦਾ ਹੀ ਬੰਦ ਆ। ਤੇ ਉਸ ਯਾਦ ਦੇ ਵਿੱਚ ਉਹਨਾਂ ਨੇ ਸਮਾਧ ਦੇ ਵੀ ਬਾਰਾਂ ਗੇਟ ਬਣਾ ਦਿੱਤੇ, ਤਿੰਨ ਇਹ ਸਾਹਮਣੇ ਨੇ, ਤਿੰਨ ਉਸ ਸਾਈਡ 'ਤੇ, ਤਿੰਨ ਇੱਧਰ ਦੀ, ਤਿੰਨ ਉਧਰ ਬੈਕ ਸਾਈਡ 'ਤੇ। ਇਹ ਲਾਹੌਰ ਦੀ ਬਾਰਾਦਰੀ ਬੜੀ ਮਸ਼ਹੂਰ ਹੁੰਦੀ ਸੀ ਕਈ ਵੇਲੇ ਦੇ ਵਿੱਚ, ਤੇ ਉਸ ਯਾਦ ਦੇ ਵਿੱਚ ਉਹਨਾਂ ਨੇ ਸਮਾਧ ਦੇ ਵੀ ਬਾਰਾਂ ਗੇਟ ਬਣਾਏ। ਤੇ ਇਹਦੀ ਸਮਾਧ ਦੀ ਬੈਕ ਸਾਈਡ 'ਤੇ ਹੀ ਦੋ ਸਮਾਧਾਂ ਹੋਰ ਨੇ, ਮਹਾਰਾਜਾ ਖੜਕ ਸਿੰਘ ਦੀ ਅਤੇ ਕੰਵਰ ਨੌਨਿਹਾਲ ਸਿੰਘ ਜੀ। ਤੇ ਹੇਠਾਂ ਸ਼ਹੀਦੀ ਸਥਾਨ ਪੰਜਵੇਂ ਪਾਤਸ਼ਾਹ ਸ਼੍ਰੀ ਅਰਜਨ ਦੇਵ ਮਹਾਰਾਜ ਦਾ। ਪੰਜਵੇਂ ਪਾਤਸ਼ਾਹ ਸ਼੍ਰੀ ਅਰਜਨ ਦੇਵ ਮਹਾਰਾਜ ਨੂੰ ਜਦੋਂ ਅਨੇਕਾਂ ਦੇ ਤਸੀਹੇ ਦਿੱਤੇ ਗਏ ਸੀ ਚੰਦੂਮਲ ਦੀ ਹਵੇਲੀ ਦੇ ਵਿੱਚ, ਤੇ ਜਦੋਂ ਉਹਨਾਂ ਨੂੰ ਪੁੱਛਿਆ ਸੀ ਆਖਰੀ ਖੁਆਇਸ਼ ਕੀ ਹੈ ਉਹਨਾਂ ਦੀ, ਤੇ ਉਹਨਾਂ ਨੇ ਕਿਹਾ ਸੀ ਮੈਂ ਰਿਵਰ ਰਾਵੀ ਦੇ ਕੰਢੇ 'ਤੇ ਇਸ਼ਨਾਨ ਕਰਨਾ ਹੈ। ਜਿੱਥੇ ਆਪ ਜੀ ਖ ਇਸ ਵਕਤ ਖੜ੍ਹੇ ਹੋ, ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ ਤੱਕ ਇੱਥੋਂ ਰਿਵਰ ਰਾਵੀ ਵਗਦੀ ਰਹੀ ਆ। ਸੋਲਾਂ ਸੌ ਛੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਉੱਥੇ ਲਿਆਂਦਾ ਗਿਆ ਸੀਗਾ ਹੇਠਾਂ ਜਿੱਥੇ ਰਿਵਰ ਰਾਵੀ ਦਾ ਕਿਨਾਰਾ ਸੀਗਾ, ਤੇ ਉੱਥੇ ਉਹਨਾਂ ਨੇ ਟੁੱਬੀ ਲਾਈ ਸੀ ਤੇ ਉੱਥੇ ਅਰਲੂਪ ਹੋ ਗਏ ਸੀਗੇ। ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਮਹਾਰਾਜ ਕੁਝ ਸਾਲਾਂ ਬਾਅਦ ਆਏ ਸੀਗੇ, ਉਹਨਾਂ ਨੇ ਉਸੇ ਥਾਂ 'ਤੇ ਦਰਸ਼ਨ ਕੀਤੇ ਸੀ ਤੇ ਉਹਨਾਂ ਨੇ ਕਿਹਾ ਸੀ ਇੱਥੇ ਮੇਰੇ ਪਿਤਾ ਜੀ ਦੀ ਸ਼ਹੀਦੀ ਹੋਈ ਆ ਅਤੇ ਉਹਨਾਂ ਦੀ ਯਾਦ ਵਿੱਚ ਇੱਕ ਗੁਰਦੁਆਰਾ ਬਣਨਾ ਚਾਹੀਦਾ। ਜਿਹੜੀ ਦਰਿਆ ਰਾਵੀ ਸੀਗੀ ਉਹਨੇ ਆਪਣਾ ਰੁੱਖ ਮੋੜ ਦਿੱਤਾ ਸੀਗਾ, ਉਹ ਹੁਣ ਇੱਥੋਂ ਤਿੰਨ ਕਿਲੋਮੀਟਰ ਦੂਰ ਆ ਦਰਿਆ ਰਾਵੀ। ਤੇ ਉੱਥੇ ਆ ਕਰਕੇ ਉਹਨਾਂ ਨੇ ਕੱਚਾ ਥੜਾ ਬਣਾ ਕਰਕੇ ਨਾਉ ਦਿੱਤਾ ਸੀ ਡੇਰਾ ਸਾਹਿਬ, ਕਿ ਗੁਰੂ ਦਾ ਕੈਂਪ ਆ, ਗੁਰੂ ਦਾ ਡੇਰਾ ਆ। ਤੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ ਤੇ ਜਿਹੜਾ ਪੱਕਾ ਥੜਾ ਸਾਹਿਬ ਬਣਿਆ, ਆਪ ਜੀ ਹੇਠਾਂ ਜਾ ਕੇ ਉਹਨਾਂ ਦੇ ਵੀ ਤੁਸੀਂ ਵੀਡੀਓ ਵਗੈਰਾ ਸ਼ੂਟ ਕਰ ਲੈਣਾ। ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਬਣਿਆ। ਜਿਹੜਾ ਦੀਵਾਨ ਹਾਲ ਸੀਗਾ ਸਾਡੇ ਕੋਲ, ਉਹ ਕਾਫੀ ਪੁਰਾਣੀ ਹਾਲਤ 'ਚ ਸੀਗਾ, ਉਹ ਤਰਨ ਤਾਰਨ ਬਾਬਾ ਜਗਤਾਰ ਸਿੰਘ ਵਾਲਿਆਂ ਨੇ ਨਵਾਂ ਕਰ ਦਿੱਤਾ ਆ, ਤਾਂ ਕਰਕੇ ਉੱਤੇ ਉਸਾਰੀ ਦਾ ਕੰਮ ਚੱਲ ਰਿਹਾ। ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਉਹ ਅਸੀਂ ਸਮਾਧ ਦੇ ਉੱਤੇ ਕੀਤਾ ਹੈ। ਉੱਦਾਂ ਸਿੱਖ ਜਗਤ ਦੇ ਵਿੱਚ ਸਮਾਧਾਂ 'ਤੇ ਪ੍ਰਕਾਸ਼ ਨਹੀਂ ਕੀਤਾ ਜਾਂਦਾ, ਪਰ ਇਹ ਗੁਰੂ ਮਹਾਰਾਜ ਦੀ ਕਿਰਪਾ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਭਾਗ ਲੱਗਣੇ ਸੀਗੇ ਤੇ ਪਿਛਲੇ ਸੱਤ ਸਾਲਾਂ ਤੋਂ ਇੱਥੇ ਕਿਹਾ ਜਾਂਦਾ ਪ੍ਰਕਾਸ਼ ਹੋ ਰਿਹਾ ਸਮਾਧ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਭਾਈ, ਇੱਕ ਮੈਂ ਨਾ ਸ਼ੁਰੂ ਕੀਤੀ ਸੀ ਵੀਡੀਓ ਇੱਥੇ ਆ ਜਿਹੜਾ ਗੁਰਦੁਆਰਾ, ਆਹ ਜਿਹੜਾ ਸਥਾਨ ਆ, ਇਹ ਹੈਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮਾਧ ਆ।
ਜੀ ਜੀ। ਰਣਜੀਤ ਰਣਜੀਤ ਸਿੰਘ ਸਮਾਧ।
ਇਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਆ ਨਹੀਂ ਹੈਗਾ, ਉਹ ਥੱਲੇ ਆ।
ਉਹ ਥੱਲੇ।
ਠੀਕ ਹੈ ਜੀ, ਮੈਂ ਜੀ ਮਾਫੀ ਚਾਹੁੰਦਾ, ਮੈਂ ਵੀਡੀਓ 'ਚ ਪਹਿਲਾਂ ਆਹ ਜਗ੍ਹਾ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਕਿਹਾ ਸੀ, ਉਸ ਲਈ ਮਾਫੀ ਚਾਹੁੰਦੇ ਹਾਂ ਜੀ। ਮੈਂ ਜੀ ਮਾਫੀ ਚਾਹੁੰਦਾ, ਮੈਂ ਇਸ ਸਥਾਨ ਨੂੰ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ ਸ਼ਹੀਦੀ ਸਥਾਨ ਕਹੀ ਦੱਸੀ ਗਿਆ ਪਹਿਲਾਂ ਵੀਡੀਓ 'ਚ। ਇਹ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਆ ਜੀ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਸਥਾਨ ਥੱਲੇ ਆ ਜੀ। ਤੇ ਉਹ ਸਾਹਮਣੇ ਮੀਨਾਰੇ ਪਾਕਿਸਤਾਨ ਆ ਜਿਹੜਾ, ਇਹਨੂੰ ਕਹਿੰਦੇ ਆ ਮੀਨਾਰੇ ਪਾਕਿਸਤਾਨ। ਜਦੋਂ ਉੱਨੀ ਸੌ ਚਾਲੀ ਦੇ ਵਿੱਚ ਸੀਗਾ ਵੀ ਬਣਨਾ, ਉਹਨਾਂ ਨੇ ਇੱਥੇ ਉਹਦੀ ਖੁਸ਼ੀ 'ਚ ਉਹਦੀ ਜਗ੍ਹਾ ਬਣਾਈ ਸੀਗੀ ਜੀ।
ਤੇ ਹੁਣ ਚੱਲਦੇ ਹਾਂ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਤੇ ਜੀ, ਜਿਹੜਾ ਕਿ ਥੱਲੇ ਆ ਜੀ। ਮੇਰਾ ਫੋਨ ਕੈਮਰੇ ਦੀ ਬੈਟਰੀ ਡਾਊਨ ਹੋ ਗਈ, ਸੋ ਇਸ ਲਈ ਹੁਣ ਬਣਾ ਰਹੇ ਹਾਂ ਮੋਬਾਈਲ ਫੋਨ ਦੇ ਵਿੱਚ। ਇੱਧਰ ਹੈਗਾ ਜੀ ਲੰਗਰ ਤੇ ਉਹ ਸਾਡੇ ਬੈਠੇ ਨੇ ਕਰਤਾ ਧਰਤਾ। ਤੇ ਆਹ ਸਥਾਨ ਹੈਗਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਜੀ। ਹੁਣ ਆਪਾਂ ਚੱਲਦੇ ਹਾਂ ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਤੇ। ਤੇ ਇਹਦੇ ਨਾਲ ਉਹ ਸਾਹਮਣੇ ਖੂਨੀ ਦਰਵਾਜ਼ਾ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਤੇ ਇੱਧਰ ਆ ਗਿਆ Dehra Sahib Lahore. ਸੱਚੇ ਪਾਤਸ਼ਾਹ, ਇੱਥੇ ਵੀ ਕੰਮ ਚੱਲ ਰਿਹਾ। ਕਿੱਧਰ ਦੀ ਜਾ ਰਹੇ? ਇੱਥੋਂ ਦੀ? ਠੀਕ ਹੈ,
ਦਰਵਾਜ਼ਾ।
ਠੀਕ ਹੈ ਜੀ, ਮਿਹਰਬਾਨੀ। ਇੱਥੇ ਕੰਮ ਚੱਲ ਰਿਹਾ। ਇੱਥੇ ਇਹ ਸਥਾਨ, ਇੱਥੇ ਇਤਿਹਾਸ ਲਿਖਿਆ ਹੋਇਆ ਜੀ। ਇੱਥੋਂ ਦੀ ਇੱਥੋਂ ਦੀ। ਸੱਚੇ ਪਾਤਸ਼ਾਹ ਤੇਰੀ ਆਸਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਸਾਹਿਬ ਵਾਹਿਗੁਰੂ। ਹਾਂਜੀ, ਅੱਗੇ ਹੋ ਜਾਓ ਬਸ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਇਹ ਪੰਜਵੀਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਮਤਲਬ ਵੀ ਗੁਰਦੁਆਰਾ ਗਿਣ ਲਓ ਜਾਂ ਥੋੜ੍ਹਾ ਜਿਹਾ ਇਹਨੂੰ ਪਾਕਿਸਤਾਨ ਦੇ ਵਿੱਚ ਜ਼ਿਆਦਾ ਡੇਰਾ ਸਾਹਿਬ ਕਰਕੇ ਮਨਾਇਆ ਜਾਂ ਦੱਸਿਆ ਜਾਂਦਾ ਹੈ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਾਲਿਆ ਚੰਦੂ ਨੇ, ਉਹਦਾ ਪਿੱਛੇ ਥੋੜ੍ਹਾ ਜਿਹਾ ਕਸ਼ਮੀਰੀ ਘਾਟੀ ਲਾਗੇ ਹੈਗਾ ਥਾਂ, ਉਹਨਾਂ ਨੂੰ ਤੱਤੀ ਤਵੀ ਤੇ ਬਹਾਲਿਆ, ਅੱਗ ਦੀ ਦੇਗ ਰੇਤਾ ਸਿਰ 'ਚ ਪਾਇਆ ਗਿਆ, ਬਹੁਤ ਜ਼ਿਆਦਾ ਬੜੇ ਤਸੀਹੇ ਦਿੱਤੇ ਗਏ ਗੁਰੂ ਮਹਾਰਾਜ ਨੂੰ। ਆਖਰਕਾਰ ਉਹਨਾਂ ਨੇ ਚੰਦੂ ਨੇ ਕਿਹਾ ਕਿ ਇੱਕ ਜਿੰਦੀ ਗਊ ਲੈ ਕੇ ਉਹਦੀ ਖੱਲ ਤਾਰ ਕੇ ਤੇ ਉਹਨਾਂ ਦੇ ਵਿੱਚ ਇਹਦਾ ਸਰੀਰ ਮੜ ਦਿਓ, ਜਿਹੜੇ ਸਰੀਰ ਦੇ ਛਾਲੇ ਹੋਏ ਨੇ ਉਹ ਸਰੀਰ ਤੇ ਮਤਲਬ ਚੁਭਣਗੇ ਤੇ ਆਪੇ ਈਨ ਮੰਨ ਜਾਣਗੇ। ਤੇ ਗੁਰੂ ਮਹਾਰਾਜ ਕਹਿਣ ਲੱਗੇ ਕਿ ਅਸੀਂ ਆਪਣੇ ਵਾਸਤੇ ਕਿਸੇ ਦੀ ਹੱਤਿਆ ਨਹੀਂ ਲੈਣੀ ਚਾਹੁੰਦੇ, ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਇਹ ਰਾਵੀ ਦਰਿਆ ਦੇ ਆਏ। ਉਸ ਟਾਈਮ ਤੇ ਇੱਥੇ ਰਾਵੀ ਦਰਿਆ ਵਗਦਾ ਸੀ ਜੀ, ਇਹ ਕਿਲ੍ਹੇ ਦੇ ਨਾਲ ਨਾਲ ਰਾਵੀ ਦਰਿਆ ਵਗਦਾ ਸੀ। ਜਦੋਂ ਗੁਰੂ ਮਹਾਰਾਜ ਇੱਥੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਆਏ ਤੇ ਪਹਿਲੀ ਚੁੱਭੀ ਲਾਈ ਥੱਲੇ ਬਾਉਲੀ ਸਾਹਿਬ ਬਣਿਆ ਬੇਸਮੈਂਟ ਦੇ ਵਿੱਚ, ਦੇਖ ਸਕਦੇ ਜਾ ਕੇ ਤੁਸੀਂ। ਪਹਿਲੀ ਚੁੱਭੀ ਉੱਥੇ ਲਾ ਕੇ ਤੇ ਬਾਹਰ ਆਣ ਕੇ ਤੇ ਉਹਨਾਂ ਨੇ ਆਪਣਾ ਸਿੰਘਾਂ ਨੂੰ ਕਿਹਾ, ਸਿੱਖਾਂ ਨੂੰ, ਕਿ ਅਸੀਂ ਸੱਚਖੰਡ ਨੂੰ ਪ੍ਰਵੇਸ਼ ਹੋ ਚੱਲੇ ਹਾਂ, ਤੁਸੀਂ ਨਾਮ ਜਪਣਾ ਤੇ ਭਾਣਾ ਮਿੱਠਾ ਕਰਕੇ ਮੰਨਣਾ। ਦੂਸਰੀ ਚੁੱਭੀ ਉਹਨਾਂ ਨੇ ਇਸ ਜਗ੍ਹਾ ਤੇ ਲਈ ਜਿੱਥੇ ਆਪਾਂ ਬੈਠੇ ਹਾਂ।
ਇੱਥੇ ਟੁੱਬੀ ਲਾ ਕੇ ਫਿਰ ਉਹ ਸਿੱਧੇ ਸੱਚਖੰਡ ਚਲੇ ਗਏ ਆ। ਉਹਨੇ ਮੁਗਲ ਬਾਦਸ਼ਾਹ ਨੇ ਬਥੇਰੇ ਟੋਭੇ ਟਾਬੇ ਲਾਏ ਵੀ ਕੋਈ ਗੁਰੂ ਮਹਾਰਾਜ ਦਾ ਅੰਗ ਸਰੀਰ ਕੋਈ ਲੱਭ ਜੇ, ਪਰ ਉਹਦਾ ਪਰਮੇਸ਼ਰ ਦਾ ਰੂਪ ਸਨ ਗੁਰੂ ਮਹਾਰਾਜ, ਉਹ ਸੱਚੇ ਸੱਚਖੰਡ ਚਲੇ ਗਏ। ਉਹਨਾਂ ਦੇ ਪੁੱਤਰ ਛੇਵੇਂ ਪਾਤਸ਼ਾਹ ਆਏ ਤੇ ਉਹਨਾਂ ਆਣ ਕੇ ਤੇ ਇੱਥੇ ਕੱਚਾ ਥੜਾ ਬਣਾਇਆ, ਮਿੱਟੀ ਦਾ ਥੜਾ ਬਣਾ ਕੇ ਨਾਂ ਰੱਖਿਆ ਡੇਰਾ ਸਾਹਿਬ। ਤੇ ਗੁਰੂ ਅਰਜਨ ਦੇਵ ਜੀ ਕਿਤੇ ਗਏ ਨਹੀਂ ਜੇ, ਉਹਨਾਂ ਦਾ ਆਖਰੀ ਡੇਰਾ ਜਿਹੜਾ ਸ਼ਰਧਾ ਨਾਲ ਮਨੋਂ ਤਨੋਂ ਆਣ ਕੇ ਉਹਨਾਂ ਦੇ ਦਰਸ਼ਨ ਕਰੇਗਾ, ਮਹਾਰਾਜ ਉਹਨਾਂ ਦੇ ਕੰਮ ਕਾਮਨਾ ਪੂਰੀਆਂ ਕਰਨਗੇ। ਇਹ ਜਿਹੜਾ ਥੜਾ ਸਾਹਿਬ, ਇਹਨੂੰ ਬਹੁਤਾ ਮਤਲਬ ਵੀ ਡੇਰਾ ਸਾਹਿਬ ਕਰਕੇ ਪੁਕਾਰਿਆ ਜਾਂਦਾ ਇਹ ਗੁਰਦੁਆਰੇ ਨੂੰ। ਆਹ ਜਿਹੜਾ ਛੋਟਾ ਬਿਲਡਿੰਗ ਬਣੀ ਆ ਅੰਦਰ ਜਿੱਥੇ ਅਸੀਂ ਖਲੋਤੇ ਆ, ਇਹ ਜਿਹੜੀ ਪਿਛਲੇ ਉੱਥੇ ਤੱਕ ਆ, ਇਹ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਆ। ਮਹਾਰਾਜਾ ਰਣਜੀਤ ਸਿੰਘ ਤੋਂ ਤੇ ਇਹਨਾਂ ਦੇ ਥੋੜ੍ਹੇ ਥੋੜ੍ਹੇ ਆਪਣਾ ਕਮਰੇ ਹਨ, ਛੋਟੇ ਛੋਟੇ ਬਾਲੇ ਪਏ ਹਨ, ਕੋਈ ਉੱਤੇ ਪਏ ਹਨ, ਆਪਣਾ ਟੁੱਟੇ ਭੱਜੇ ਪਏ ਹਨ ਤੇ ਕੋਈ ਪਾਠ ਵਾਲਾ ਵੀ ਕਮਰਾ ਨਹੀਂ। ਤੇ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲਿਆਂ ਨੇ ਸਭ ਤੋਂ ਪਹਿਲਾਂ ਆਣ ਕੇ ਇੱਥੇ ਗੁਰੂ ਰਾਮਦਾਸ ਦਾ ਗੁਰਦੁਆਰਾ ਤਿਆਰ ਕੀਤਾ, ਚੂਨਾ ਮੰਡੀ। ਤੁਸੀਂ ਗਏ ਹੋਗੇ ਤੇ ਨਹੀਂ ਅਜੇ?
ਜਾਣਾ ਹੀ ਹੈ ਜੀ।
ਜਾਣਾ ਅਜੇ?
ਜਾ ਕੇ ਆਏ ਆ।
ਹਾਂ।
ਹਾਂ ਹਾਂਜੀ, ਜਾਏ ਜਾਏ।
ਹਾਂ, ਚੂਨਾ ਮੰਡੀ ਉੱਥੇ ਥਾਂ ਥੋੜਾ ਤੰਗ ਸੀ ਗੁਰੂ ਰਾਮਦਾਸ ਦੇ ਘਰ ਦਾ, ਲਾਗੋਂ ਥਾਂ ਖਰੀਦ ਕੇ ਬਾਬਿਆਂ ਨੇ ਮੁੱਲ ਤੇ ਥੋੜਾ ਗੁਰਦੁਆਰਾ ਖੁੱਲ੍ਹਾ ਕੀਤਾ, ਮਹਾਰਾਜ ਦਾ ਪ੍ਰਕਾਸ਼ ਉੱਤੇ ਕੀਤਾ। ਉਸ ਤੋਂ ਬਾਅਦ ਇਹ ਸੰਗਤ ਇੱਧਰ ਦੀ ਸਿੱਖ ਕਮੇਟੀ ਤੇ ਜਾਂ ਹੋਰ ਸੰਗਤ ਜਿਹੜੀ, ਉਹ ਇਹਨਾਂ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਤੁਸੀਂ ਉਹ ਗੁਰਦੁਆਰਾ ਬੜਾ ਸੋਹਣਾ ਤਿਆਰ ਕਰਤਾ, ਸਾਨੂੰ ਗੁਰੂ ਅਰਜਨ ਦੇਵ ਦਾ ਗੁਰਦੁਆਰਾ ਵੀ ਤਿਆਰ ਕਰੋ। ਗੁਰੂ ਮ- ਬਾਬਾ ਜਗਤਾਰ ਸਿੰਘ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਥੇ ਟੱਪ ਲਾਇਆ, ਦੋ ਹਜ਼ਾਰ ਚੌਦਾਂ ਦੇ। ਇਹਨਾਂ ਨੂੰ ਸੱਤ ਅੱਠ ਸਾਲ ਹੋ ਗਏ ਗੁਰਦੁਆਰਾ ਤਿਆਰ ਕਰਨੇ ਨੂੰ। ਥੱਲੇ ਬੇਸਮੈਂਟ ਬਣਾਈ, ਬੜੀ ਖੁੱਲ੍ਹੀ ਤਗੜੀ ਬੇਸਮੈਂਟ ਆ। ਆ ਉੱਤੇ ਜਿੰਨਾ ਕੰਮ ਚੱਲ ਰਿਹਾ, ਬਾਹਰ ਅੰਦਰ ਜਿੰਨਾ ਚੱਲ ਰਿਹਾ, ਇਹ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ ਕਰਾ ਰਹੇ। ਮਹਾਰਾਜ ਦਾ ਪ੍ਰਕਾਸ਼ ਇੱਥੇ ਹੈਗਾ ਜੀ, ਉਹ ਹੁਣ ਮਹਾਰਾਜਾ ਰਣਜੀਤ ਸਿੰਘ ਦੀ ਮੜੀ ਦੇ ਵਿੱਚ ਕੀਤਾ, ਇਸ ਕਰਕੇ ਕਿ ਇੱਥੇ ਜਗ੍ਹਾ ਨਹੀਂ ਕੋਈ ਹੈਗੀ, ਇਸ ਕਰਕੇ ਮਹਾਰਾਜ ਪ੍ਰਕਾਸ਼ ਉੱਚੀ ਜਗ੍ਹਾ ਤੇ ਉੱਥੇ ਕੀਤਾ। ਹੁਣ ਇਹਨਾਂ ਦੇ ਅਸੀਂ ਤਿੰਨ ਕਮਰੇ ਤਿਆਰ ਕਰਾ ਚੁੱਕੇ ਹਾਂ ਤੇ ਆਹ ਪਿਛਲੇ ਬੰਨੇ ਉਹ ਪਰਲੇ ਬੰਨੇ ਹਾਲ ਬਹਿਣ ਵਾਸਤੇ ਇੱਕ ਤਿਆਰ ਕਰ ਦਿੰਦੇ ਆ। ਇਹਨਾਂ ਦੀ ਮਰਜ਼ੀ ਹੈ, ਜਦੋਂ ਮਰਜ਼ੀ ਇਹ ਆਪਣਾ ਪ੍ਰਕਾਸ਼ ਕਰ ਦੇਣ, ਕੱਲ੍ਹ ਨੂੰ ਕਰ ਲੈਣ, ਪਰਸੋਂ ਨੂੰ ਕਰ ਲੈਣ। ਜਿੰਦਰੀਆਂ ਲਾਈਆਂ ਨੇ, ਜਦੋਂ ਆਖਣਗੇ ਜਿੰਦਰੀਆਂ ਹੀ ਖੋਲ ਦਿਆਂਗੇ, ਕਿਉਂ ਲੋਕ ਆਉਂਦੇ ਸੀ, ਲੋਕਲ ਸੰਗਤ ਆਉਂਦੀ ਸੀ, ਖਲਾਰਾ ਪਾਉਂਦੀ ਸੀ, ਵਿੱਚ ਆਣ ਕੇ ਕਈ ਕੁਛ ਖਾਂਦੇ ਪੀਂਦੇ ਹਨ, ਇਸ ਕਰਕੇ ਮੈਂ ਉਹਨਾਂ ਨੂੰ ਜਿੰਦਰੀਆਂ ਮਾਰੀਆਂ ਨੇ। ਬਾਕੀ ਇਹ ਕਾਰ ਸੇਵਾ ਬਾਬਾ ਜਗਤਾਰ ਸਿੰਘ ਦੀ ਚੱਲ ਰਹੀ ਆ। ਥੋੜਾ ਦੋ ਮਿੰਟ ਨਾਮ ਜਪ ਲਓ ਤੇ ਫਿਰ ਮੈਂ ਛੁੱਟੀ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਅਸੀਂ ਅੰਦਰ ਦਰਸ਼ਨ ਕਰ ਆਏ ਹਾਂ। ਇਹ ਵੀਡੀਓ ਇੱਥੇ ਹੀ ਮੁੱਕਦੀ ਹੈ ਜੀ। ਇਹ ਸੀਗੀ ਅਹ, ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਦੀ ਤੇ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ। ਤੇ ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਵੀਡੀਓ ਨੂੰ ਵਧੀਆ ਲੱਗੀ ਲਾਈਕ ਕਰਿਓ ਤੇ ਕਮੈਂਟ ਕਰਿਓ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ ਜੀ।